ਰੰਗ ਹੁਣ ਫਿਲਹਾਲ ਉਹ ਜਾਲੀਆਂ ਹੈ ਨਹੀਂ, ਜਾਲੀਆਂ ਵਾਲਾ ਕੱਪੜਾ ਹੈ ਨਹੀਂ?
ਜਾਲੀਆਂ ਵਾਲਾ ਕੱਪੜਾ
ਇਹ ਅਖਬਾਰ ਨਾਲ ਨਹੀਂ ਢੱਕਣਾ। ਹੁਣ ਥੱਲੇ ਕਲਰ ਡਿੱਗਿਆ ਇਹਦੇ ਤੋਂ, ਰੰਗ ਬਲੈਕ ਖਤਰਨਾਕ ਹੁੰਦਾ ਇਹ ਵੀ।
ਠੀਕ ਹੈ ਸਰ।
ਇਹ ਹੁਣ ਚੱਕ ਦੋ ਇਹਨੂੰ, ਮੱਖੀਆਂ ਮੱਛਰ ਤੋਂ ਬਚਾ ਤਾ, ਜਾਲੀਆਂ ਲਿਆਓ। ਕੱਪੜੇ ਨਹੀਂ ਪਹਿਲੇ ਨੈਟ ਜਿਹੇ ਵਰਗੀ ਜਾਲੀ?
ਹਾਂਜੀ, ਹਾਂਜੀ।
ਦੁਪੱਟਾ ਚੁੰਨੀ ਜਿੱਦਾਂ ਹੁੰਦਾ ਜੀ।
ਠੀਕ ਹੈ ਸਰ।
ਇਹ ਮਤਲਬ ਪਹਿਲਾਂ ਨਹੀਂ ਸੀ ਪਤਾ ਸੈਣੀ ਸਾਹਿਬ ਨਾ?
ਉਹ ਸੀਗੀਆਂ ਜਾਲੀਆਂ ਜੀ, ਉਹ ਖਰਾਬ ਹੋ ਗਈਆਂ।
ਦੁੱਧ ਦਾ ਸੈਂਪਲ ਫੇਰ ਵੀ ਆਇਆ ਨਾ ਤੁਹਾਡਾ? ਆਇਆ ਨਾ ਮਤਲਬ ਸਬ ਸਟੈਂਡਰਡ ਆਇਆ, ਦੁੱਧ ਸਬ ਸਟੈਂਡਰਡ ਆਇਆ ਜੋ ਭਰਿਆ। ਸੈਣੀ ਸਾਹਿਬ, ਭਰਿਆ ਸੀ ਪਿੱਛੇ, ਨੋਟਿਸ ਵੀ ਦਿੱਤਾ ਹੋਣਾ ਤੁਹਾਨੂੰ ਅਸੀਂ।
ਆਇਆ ਸੀ ਨੋਟਿਸ, ਸਮਝ ਨਹੀਂ ਆਈ।
ਨਹੀਂ, ਅਜੇ ਉਹ ਦੂਜਾ ਆਉਣਾ।
ਸਮਝ ਨਹੀਂ ਲੱਗਦੀ ਹੈ ਨਾ। ਐਕਸਪਾਇਰ ਹੋਇਆ।
ਫਿਰ ਮੈਨੂੰ ਵੀ ਹੋ ਹੀ ਗਿਆ, ਮੈਨੂੰ ਲੱਗਦਾ 4-5 ਮਹੀਨੇ।
4-5 ਮਹੀਨੇ ਕੰਟੀਨ ਚਲਾਉਂਦੇ ਹੋ ਤਾਂ ਇਹ ਵੀ ਨਹੀਂ ਪਤਾ ਵੀ ਉਹ ਤੋਂ ਬਿਨਾਂ 1 ਰੁਪਏ ਦਾ ਵੀ ਚੀਜ਼ ਵੇਚ ਸਕਦੇ ਤੁਸੀਂ?
ਨਹੀਂ, ਕਰਾਉਣਾ ਮੈਂ।
ਨਾ, ਕਿਹਨੇ ਕਰਾਉਣਾ?
ਮੈਂ ਹੀ ਕਰਾਉਣਾ।
ਲਾਇਸੈਂਸ ਬਣਾ, ਉਹ ਸੈਂਪਲ ਭਰੇ ਨੂੰ ਕਿੰਨਾ ਚਿਰ ਹੋ ਗਿਆ? 5-6 ਮਹੀਨੇ। ਉਦੋਂ ਸੀਗਾ ਇਹਦਾ ਲਾਇਸੈਂਸ?
ਰਜਿਸਟ੍ਰੇਸ਼ਨ ਉਦੋਂ ਸੀ।
ਹੈਂ? ਰਜਿਸਟ੍ਰੇਸ਼ਨ ਨਹੀਂ ਗਏ?
ਹਾਂਜੀ।
ਇਹਦੇ ਨਾਲ ਰਜਿਸਟ੍ਰੇਸ਼ਨ ਦਾ ਕੀ ਮਤਲਬ, ਲਾਇਸੈਂਸ ਬਣਨਾ ਇਹਦਾ?
ਨਹੀਂ, ਲਾਇਸੈਂਸ ਹੀ ਸੀਗਾ।
ਨਾ,
ਹੈਂ?
ਲਾਇਸੈਂਸ ਐਕਸਪਾਇਰ ਹੋ ਗਿਆ।
ਕਿੱਥੇ ਆ ਐਕਸਪਾਇਰ? ਦਿਖਾਓ। ਬਿਸਤਰੇ ਦੇ ਵਿੱਚ ਰੱਖਿਓ, ਅਲੱਗ ਜਗ੍ਹਾ ਤੇ ਰੱਖਿਓ। ਸੌਂਦੇ ਇੱਥੇ ਬੰਦੇ?
ਹਾਂਜੀ।
ਦੱਸੀ ਆ, ਆਪਾਂ ਉਹ ਕੋਈ ਨਹੀਂ ਹੈਗਾ ਵੀ ਏਦਾਂ ਅੱਜ ਕੋਈ ਇਹ ਆ, ਉਹ ਆ, ਕਿਸੇ ਦੀ ਬਦਨਾਮੀ ਆ, ਆਹ ਹੈ ਨਹੀਂ, ਉਹ ਹੈ ਨਹੀਂ, ਆਹ ਸਾਰਾ ਕੁਝ ਨਾ ਆਪਣਾ ਜਿੰਨ ਤੁਸੀਂ ਸਾਂਭਣਾ, ਮੁੰਡੇ ਨੂੰ ਭੇਜਣਾ, ਮੁੰਡੇ ਨੂੰ ਭੇਜੋ। ਮੈਨੂੰ 1.5 ਸਾਲ ਹੋ ਗਿਆ, ਮੈਂ ਤੁਹਾਡੀ ਕੰਟੀਨ 'ਚ ਨਹੀਂ ਕਦੀ ਆਇਆ। ਪਰ ਉਹਨੇ ਕੰਟੀਨ ਨੂੰ ਆਪਾਂ ਸੈੱਟ ਕਰਨਾ, ਮੈਂ ਦੱਸਦਾ ਤੁਹਾਨੂੰ। ਠੀਕ ਹੈ?
ਤੁਹਾਡੇ ਸਹਿਯੋਗ ਨਾਲ।
ਹਾਂ, ਸਾਡੇ ਸਹਿਯੋਗ ਨਾਲ।
ਨਹੀਂ, ਉਹ ਨਹੀਂ ਹੈਗੇ।
ਲਿਖੋ, ਲਿਖੋ, ਅਪਲਾਈ।
ਡਸਟਬਿਨ, ਇੱਕ ਡਸਟਬਿਨ ਤੁਹਾਡੇ ਗੰਦੇ ਹੈਗੇ, ਇੱਕ ਤੁਸੀਂ ਜਿੱਦਾਂ ਕੱਚੇ ਮਾਲ ਨੂੰ ਸਟੋਰ ਕਰਦੇ ਹੋ ਨਾ, ਤਰੀਕੇ ਨਾਲ ਨਹੀਂ। ਆ ਬਰਡਸ ਨੂੰ ਨਾ ਰੱਖੋ, ਨਾਲੇ ਅੰਦਰ ਕਿਚਨ 'ਚ ਨਾ ਰੱਖੋ, ਕੱਲ੍ਹ ਨੂੰ ਇਹ। ਰਜਿਸਟ੍ਰੇਸ਼ਨ ਕਰਨੀ
ਹੈ। ਚਲੋ ਠੀਕ ਹੈ, ਨੋਟ ਕਰਤਾ, ਅੱਗੇ ਤੋਂ ਥੋੜਾ ਠੀਕ।
ਹਾਂਜੀ ਸਰ, ਕੋਈ ਬਾਈਟ।
ਥੋੜਾ ਪੰਜਾਬੀ ਚੱਲਦਾ? ਹਾਂਜੀ, ਪੰਜਾਬੀ ਸਮਝ ਆ ਜਾਂਦਾ? ਠੀਕ ਹੈ, ਅੱਗੇ ਤੋਂ ਖਿਆਲ ਰੱਖਾਂਗੇ।
ਹਾਂਜੀ ਡਾਕਟਰ ਸਾਹਿਬ।
ਅੱਜ ਇੱਥੇ ਫੂਡ ਸੇਫਟੀ ਟੀਮ ਪਹੁੰਚੀ ਹੈ ਕੰਟੀਨ ਜਿਹੜੀ ਸਿਵਲ ਹਸਪਤਾਲ ਦੇ ਵਿੱਚ। ਸੈਣੀ ਸਾਹਿਬ ਸਾਡੇ ਖੜੇ ਆ, ਜਿਨ੍ਹਾਂ ਕੋਲ ਠੇਕਾ ਇਹਦਾ, ਤੇ ਉੱਪਰੋਂ ਹਦਾਇਤਾਂ ਵੀ ਬੜੀਆਂ ਸਖਤ ਆਈਆਂ ਵੀ ਕੰਟੀਨਾਂ ਦੇ ਵਿੱਚ ਇੰਸਪੈਕਸ਼ਨ ਕੀਤੀ ਜਾਵੇ ਔਰ ਫੂਡ ਸੇਫਟੀ ਦਾ ਜਿੱਥੇ ਮੈਜ਼ਰ ਨਹੀਂ ਲਈ ਜਾ ਰਹੇ, ਇਹਨਾਂ ਨੂੰ ਠੀਕ ਕੀਤਾ ਜਾਵੇ, ਜੇ ਸੈਂਪਲਿੰਗ ਹੈ ਤਾਂ ਉਹ ਵੀ ਕੀਤੀ ਜਾਵੇ। ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਹੈ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਆ, ਡਾਕੂਮੈਂਟ ਆ, ਉਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੋਇਆ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ, ਚਾਹੀਦਾ ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਵੀ 4-5 ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, FSSAI ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਕਿ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ, ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜ੍ਹੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਨਹੀਂ ਉਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ SMO, senior medical ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ। ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ, ਸਾਨੂੰ ਕੋਈ ਵੀ ਚੀਜ਼ ਆ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ, ਥੋੜ੍ਹਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆਹ ਇੰਪਰੂਵਮੈਂਟ ਨੋਟਿਸ ਜਿਹੜੀਆਂ, ਇਹ 'ਚ ਪੂਰੇ ਦੱਸਤਾ, 2 ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ। ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ, ਡਸਟਬਿਨ ਦੇ ਢੱਕਣ, ਉਹਦੇ ਲਈ 2 ਹਫ਼ਤੇ ਨਹੀਂ ਹੈਗੇ। ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਿਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ, ਉਹਦੇ ਲਈ ਕਦੇ 2 ਹਫ਼ਤੇ ਲੈਣੇ ਆ। ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਂਦੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ। ਤੇ ਫੂਡ ਸੇਫਟੀ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਵੱਲ ਨੂੰ ਹੀ ਤੁਰਨਾ ਆਪਾਂ। ਤੇ ਮਰੀਜ਼ ਜਿਹੜੇ ਕਾਫੀ ਹੋਰ ਵੀ ਸਾਰੇ, ਮੇਰਾ ਖਿਆਲ ਹੈ ਡਾਕਟਰ, ਸਟਾਫ ਸਾਰੇ ਆਉਂਦੇ ਇੱਥੇ, ਤੇ ਕੰਪਲੇਂਟਸ ਵੀ ਮਿਲਦੀਆਂ ਰਹਿੰਦੀਆਂ, ਗਾਹੇ ਬਗਾਹੇ ਸਾਨੂੰ ਕੰਪਲੇਂਟ, ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਕਿ ਕੰਟੀਨ ਦਾ ਸਟੈਂਡਰਡ ਨਹੀਂ ਹੈਗਾ, ਸਫਾਈ ਨਹੀਂ ਹੈਗੀ। ਹੁਣ ਜੇ ਕੋਈ ਢੱਕਣ ਦੇਖ ਕੇ ਜਾਵੇ ਦੁੱਧ ਦੇ ਤਾਂ ਕਹੂਗਾ ਹੀ ਨਾ ਬੰਦਾ ਵਿਚਾਰਾ ਵੀ ਦੁੱਧ ਹੀ ਨਹੀਂ ਢੱਕਿਆ ਹੋਇਆ। ਸੋ ਹੈਰਾਨੀ ਦੀ ਗੱਲ ਆ, ਢੱਕਣ ਹੈ ਵੀ ਨਹੀਂ ਇਹਨਾਂ ਕੋਲ।
ਠੀਕ।
ਮਤਲਬ ਇੱਕ ਤਾਂ ਹੁੰਦਾ ਨਾ ਢੱਕਣ ਹੈਗੇ ਆ ਤਾਂ ਦਿੱਤੇ ਨਹੀਂ ਸੀ, ਹੈ ਹੀ ਨਹੀਂ। ਸੋ ਅੱਗੇ ਤੋਂ ਠੀਕ ਕਰਨਗੇ ਇਹ ਸੈਣੀ ਸਾਹਿਬ, ਚੰਗੇ ਬੰਦੇ ਆ, ਠੀਕ ਕਰਨਗੇ। ਆਸ ਲਾਉਂਦੇ ਇਹਨਾਂ ਤੇ ਵੀ ਠੀਕ ਕਰਨਗੇ।